ਗੜ੍ਹਸ਼ੰਕਰ ਦੇ ਪਿੰਡ ਇਬਰਾਹੀਮਪੁਰ ਦੀ ਗ੍ਰਾਮ ਪੰਚਾਇਤ ਵੱਲੋਂ ਐਨਆਰਆਈ ਸਰਦਾਰ ਦਰਸ਼ਨ ਸਿੰਘ ਪਿੰਕਾ ਦੇ ਸਹਿਯੋਗ ਨਾਲ ਸ਼ਮਸ਼ਾਨ ਘਾਟ ਨੂੰ ਨਵੀਂ ਤੇ ਨਿਵੇਕਲੀ ਦਿੱਖ ਦਿੱਤੀ ਗਈ। ਦੱਸਣਯੋਗ ਹੈ ਕਿ ਪਿੰਡ ਦੇ ਹਰ ਕੰਮਕਾਰ ਵਿੱਚ ਸਰਦਾਰ ਦਰਸ਼ਨ ਸਿੰਘ ਪਿੰਕਾ ਵੱਲੋਂ ਸਹਿਯੋਗ। ਪਿੰਡ ਦੇ ਸਰਪੰਚ ਬਲਦੀਪ ਸਿੰਘ ਨੇ ਦੱਸਿਆ ਕਿ ਸ਼ਮਸ਼ਾਨ ਘਾਟ ਲਈ ਵੱਡੇ ਪੱਧਰ ਤੇ ਸਹਿਯੋਗ ਕੀਤਾ ਹੈ। ਪਹਿਲਾਂ ਪਿੰਡ ਵਿੱਚ ਦੋ ਸ਼ਮਸ਼ਾਨ ਘਾਟ ਹੁੰਦੇ ਸਨ, ਜੋ ਪਿੰਡ ਦੀ ਸਹਿਮਤੀ ਨਾਲ ਹੁਣ ਇੱਕ ਬਣਾਇਆ ਗਿਆ ਅਤੇ ਜਿਸ ਦੀ ਦਿੱਖ ਵੀ ਵੱਖਰੀ ਹੈ। ਇਸ ਉਪਰਾਲੇ 'ਚ ਆਪਣਾ ਸਹਿਯੋਗ ਦੇਣ ਵਾਲੇ ਦਰਸ਼ਨ ਸਿੰਘ ਪਿੰਕਾ ਦਾ ਪਿੰਡ ਵਾਸੀਆਂ ਨੇ ਧੰਨਵਾਦ ਕੀਤਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਇੱਥੇ ਇਕੱਤਰ ਹੋਏ ਹਾਂ ਸਾਡੇ ਵੱਡੇ ਵੀਰ ਭਾਜੀ ਦਰਸ਼ਨ ਸਿੰਘ ਜੀ ਪਿੰਕਾ, ਜਿਨ੍ਹਾਂ ਨੇ ਪਿੰਡ ਦੇ ਵਿਕਾਸ ਲਈ ਸਿਰਫ ਇਹ ਆਪਾਂ ਕਹਿ ਲਈਏ ਸ਼ਮਸ਼ਾਨ ਘਾਟ ਤੇ ਜਿਹੜਾ 16-18 ਲੱਖ ਰੁਪਈਆ ਲਾਇਆ, ਇਹ ਨਹੀਂ, ਬਾਕੀ ਕੰਮਾਂ ਵਿੱਚ ਵੀ ਜਿੱਥੇ ਨਹੀਂ ਵੱਧ ਚੜ੍ਹ ਕੇ ਹਿੱਸਾ ਪਾਇਆ। 10 ਸਾਲ ਮੈਂ ਸਰਪੰਚ ਰਿਹਾ, ਹੁਣ ਉਸ ਤੋਂ ਛੋਟਾ ਵੀਰ ਬਲਦੀਪ ਸਿੰਘ ਹੈ। ਮੈਨੂੰ ਵੀ ਹਰ ਵਾਰ ਨਹੀਂ ਕਿਹਾ ਵੀ ਪਿੰਡ ਦੇ ਕੋਈ ਵੀ ਕੰਮ ਹੋਵੇ, ਬੇਝਿਜਕ ਤੁਸੀਂ ਦੱਸਣਾ, ਜੋ ਵੀ ਖਰਚਾ ਹੋਵੇ। ਹੁਣ ਵੀ ਇਹਨਾਂ ਨੇ ਕਿਹਾ ਵੀ ਤੁਸੀਂ ਸੋਲਰ ਪੈਨਲ ਲਾ ਕੇ ਜਿਹੜਾ ਪਾਣੀ ਆ ਛੱਪੜ ਦਾ ਲਿਫਟ ਕਰਕੇ ਜਿਹੜਾ ਪਾਣੀ ਆ ਇਹ ਖੇਤਾਂ ਨੂੰ ਸਿੰਜੇ ਲਈ ਭੇਜੋ। ਤੋਂ 16-18 ਲੱਖ ਰੁਪਈਆ ਨੇ ਸ਼ਮਸ਼ਾਨ ਘਾਟ ਤੇ ਲਾਇਆ। ਇਸੇ ਤਰ੍ਹਾਂ 10-12 ਲੱਖ ਰੁਪਈਆ, ਬਲਕਿ ਜ਼ਿਆਦਾ, 10-12 ਇਕੱਠਾ ਦਿੱਤਾ, ਜਿਹੜਾ ਲੱਖ ਲੱਖ 2-2 ਲੱਖ ਸਕੂਲ ਨੂੰ ਦਿੱਤਾ ਜਾਂ ਹੋਰ ਪਿੰਡ ਦੇ ਵਿਕਾਸ ਨੂੰ ਦਿੱਤਾ। ਇੱਥੋਂ ਤੇ ਇਹਨਾਂ ਨੇ ਕਿਹਾ ਅੱਜ, ਸੋ ਮੈਂ ਮਾਣ ਮਹਿਸੂਸ ਕਰਦਾ ਕਿ ਸਾਡੇ ਭਰਾ ਹੁਣੀ ਇੰਨਾ ਰੱਖਿਆ ਕਿ ਪਿੰਡ ਨੂੰ ਜੇ ਸੀਵਰੇਜ ਪਾਣਾ ਤਾਂ ਮੈਂ ਤੁਹਾਡੀ ਹਰ ਤਰ੍ਹਾਂ ਮਦਦ ਕਰਾਂਗਾ, ਚਾਹੇ ਸਾਰਾ ਮੇਰੇ ਵੱਲੋਂ ਪਵਾ ਲਓ। ਸੋ ਮੈਂ ਇਹਨਾਂ ਦਾ ਜਿੱਥੇ ਬਹੁਤ ਬਹੁਤ ਧੰਨਵਾਦ ਕਰਦਾ, ਉੱਥੇ ਇਹਨਾਂ ਦਾ ਅਹਿਸਾਨ ਵੀ ਮੰਨਦੇ ਆ ਕਿ ਇਹਨਾਂ ਨੇ ਪਿੰਡ ਲਈ ਇੰਨਾ ਕੁਝ ਕੀਤਾ।
ਸਾਡੇ ਬਹੁਤ ਹੀ ਸਤਿਕਾਰਯੋਗ ਸਰਦਾਰ ਦਰਸ਼ਨ ਸਿੰਘ ਜੀ ਪਿੰਕਾ, ਅਮਰੀਕਾ ਨਿਵਾਸੀ, ਜੋ ਪਿੰਡ ਵਿੱਚ ਇਹਨਾਂ ਦੀ ਦੇਣ ਆ, ਕਿਸੇ ਵੀ ਹਲਕੇ 'ਚ ਕਹਿ ਦਈਏ ਆਪਣੇ ਗੜ੍ਹਸ਼ੰਕਰ ਦੇ ਨੇੜੇ ਤੇੜੇ ਉਹ ਕੋਈ ਇੰਨਾ ਐਨਆਰਆਈ ਨਹੀਂ ਕੀਤਾ ਹੋਣਾ ਜਿੰਨਾ ਸਾਡੇ ਪਿੰਡ ਲਈ ਸਰਦਾਰ ਹੋਣਾ ਨੇ ਕੀਤਾ। ਤੇ ਇਹਨਾਂ ਦੇ ਪਰਿਵਾਰ ਵੱਲੋਂ ਜੋ ਵੀ ਪਿੰਡ ਲਈ ਪਹਿਲਾਂ ਤੋਂ ਹੀ ਮੇਰੇ ਤੋਂ ਵੱਡੇ ਵੀਰ ਸਰਦਾਰ ਜੋਗਾ ਸਿੰਘ ਹੋਣਾ ਨੇ ਦੱਸਿਆ ਵੀ ਪਹਿਲੀਆਂ ਪੰਚਾਇਤਾਂ ਵਿੱਚ ਵੀ ਤੇ ਮੌਕੇ ਦੀਆਂ ਪੰਚਾਇਤਾਂ ਵਿੱਚ ਵੀ ਜੋ ਇਹਨਾਂ ਦੀ ਦੇਣ ਆ, ਉਹ ਅੱਜ ਤੱਕ ਕਦੇ ਨਹੀਂ ਹੋਈ ਹੈਗੀ। ਚਾਹੇ ਉਹ ਧਾਰਮਿਕ ਖੇਤਰ ਤੋਂ ਲੈ ਲਈਏ, ਚਾਹੇ ਉਹ ਸਿੱਖਿਆ ਦੇ ਖੇਤਰ ਤੋਂ ਲੈ ਲਈਏ, ਚਾਹੇ ਉਹ ਪਿੰਡ ਦੇ ਵਿਕਾਸ ਵਿੱਚ ਲੈ ਲਈਏ। ਅੱਜ ਮੌਜੂਦਾ ਸੱਚ ਘਰ ਵਿੱਚ ਜਿੱਥੇ ਇਹਨਾਂ ਨੇ ਲਗਭਗ 16 ਲੱਖ ਦੇ ਕਰੀਬ ਜੋ ਨਵੀਨੀਕਰਨ ਲਈ ਉਸਾਰੀ ਕੀਤੀ ਹੈ, ਸਾਰਾ ਜੋ ਵੀ ਤੁਸੀਂ ਦੇਖਿਆ ਹੀ ਹੈ। ਤੇ ਇਹਨਾਂ ਦੇ ਦਿਲੋਂ ਜਿਹੜਾ ਪਿੰਡ ਵੱਲੋਂ ਸਾਰੇ ਸਤਿਕਾਰਯੋਗ ਸੱਜਣਾ ਵੱਲੋਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਤੇ ਨਾਲ ਦੀ ਨਾਲ ਇਹਨਾਂ ਦੇ ਪਰਿਵਾਰ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਇਹੋ ਜਿਹੇ ਔਲਾਦ ਨੂੰ ਪੈਦਾ ਕੀਤਾ, ਜਿਨ੍ਹਾਂ ਨੇ ਸਾਡੇ ਪਿੰਡ ਦਾ, ਸਾਡੇ ਨਗਰ ਦਾ, ਆਉਣ ਵਾਲੇ ਆਪਣੇ ਆਲੇ ਦੁਆਲੇ ਸਾਰੇ ਦੇਸ਼ ਪ੍ਰਦੇਸ਼ ਵਿੱਚ ਨਾਮ ਰੋਸ਼ਨ ਕੀਤਾ। ਇਹਨਾਂ ਲਫ਼ਜ਼ਾਂ ਨਾਲ ਸਾਰੇ ਹੀ ਸੱਜਣਾ ਦਾ।